ਅਮਰੀਕਨ ਕਰੇਪ ਬਾਜੂ ਵਰਕ ਮਾਲ ਪਹੁੰਚਿਆ ਆਪਣੇ ਕੋਲੇ। ਹੈਂਡ ਵਰਕ ਦੇ ਵਿੱਚ ਪੂਰੇ ਹੈਵੀ ਹੈਵੀ ਸੂਟ ਪਹੁੰਚ ਚੁੱਕੇ ਨੇ ਭਾਈ, ਚੈੱਕ ਕਰ ਸਕਦੇ ਹੋ। ਡਿਜ਼ਾਈਨ ਪੂਰੇ ਸਿਰਾ ਤੋਂ ਸਿਰਾ ਹਾਜ਼ਰ ਹੋ ਗਏ ਨੇ। ਕੁਆਲਿਟੀ ਹੋਵੇਗੀ ਸਿਰਾ ਪੂਰੀ ਟੌਪ ਦੀ। ਬਾਜੂ ਵਰਕ ਤੇ ਵਰਕ ਤੁਸੀਂ ਕਮੀਜ਼ ਤੇ ਚੈੱਕ ਕਰ ਸਕਦੇ ਹੋ। ਦੇਖੋ, ਪੂਰਾ ਫੁੱਲ ਕੰਮ ਹੋਇਆ ਹੋਇਆ ਸਾਰਾ ਹੈਂਡ ਵਰਕ ਦੇ ਵਿੱਚ। ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਸੂਟ ਪਹੁੰਚੇ ਨੇ ਆਪਣੇ ਕੋਲੇ। ਬਿਲਕੁਲ ਨਿਊ ਆਰਟੀਕਲ, ਚੈੱਕ ਕਰ ਸਕਦੇ ਹੋ। ਕੁਆਲਿਟੀਆਂ ਪਹੁੰਚ ਗਈਆਂ ਸਿਰਾ ਤੋਂ ਸਿਰਾ ਭਾਈ। ਦੁਪੱਟਾ ਦਿਖਾਓ ਭਾਈ ਇਹਦਾ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਿਆ, ਦੇਖੋ, ਚੈੱਕ ਕਰੋ ਜੀ। ਬਾਜੂ ਪਹੁੰਚਾ ਵਰਕ ਕੀਤਾ ਹੋਇਆ ਮੂਰੀਆਂ ਦੇ ਉੱਤੇ, ਸਲਵਾਰ ਦੀਆਂ ਮੂਰੀਆਂ ਤੇ ਤੇ ਬਾਜੂ ਵਰਕ ਚੈੱਕ ਕਰ ਸਕਦੇ ਹੋ। ਹੈਂਡ ਵਰਕ ਦੇ ਵਿੱਚ ਡਿਜ਼ਾਈਨ ਪਹੁੰਚਿਆ ਪਿਓਰ ਕਰੇਪ ਦੇ ਵਿੱਚ। ਪੂਰੇ ਭਾਰੀ ਭਾਰੀ ਸੂਟ ਪਹੁੰਚ ਚੁੱਕੇ ਨੇ। ਦੇਖੋ ਜੀ, ਬ੍ਰਿਟਿਸ਼ ਕਰੇਪ ਚੈੱਕ ਕਰ ਸਕਦੇ ਹੋ। ਆ ਲਓ ਦੁਪੱਟਾ, ਚਿਨੌਨ ਦਾ ਦੁਪੱਟਾ ਆਵੇਗਾ 2.5 ਮੀਟਰ ਦੀ ਕੱਟ ਵਾਲਾ। ਵਰਕ ਤੁਸੀਂ ਦੇਖ ਹੀ ਸਕਦੇ ਹੋ ਭਾਈ, ਪੂਰਾ ਫੁੱਲ ਹੈਵੀ ਕੰਮ ਹੈ। ਆ ਲਓ ਦੇਖੋ ਜੀ, ਇਹ ਬਾਜੂ ਵਰਕ ਤੇ ਪਲੱਸ ਸਲਵਾਰ ਵਰਕ। ਦੇਖੋ ਜੀ, ਪੂਰੇ ਭਾਰੀ ਭਾਰੀ ਸੂਟ ਪਹੁੰਚ ਗਏ ਨੇ। 1500, 2-2000 ਰੁਪਏ ਵਾਲੇ ਸੂਟ ਪੂਰੇ ਮਿੱਠੇ ਰੇਟ ਦੇ ਵਿੱਚ ਦੇਵਾਂਗੇ। ਇਹ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ 700 ਰੁਪਏ ਦੇ ਵਿੱਚ। ਲੱਗ ਚੁੱਕਿਆ ਮੇਲਾ ਭਾਰੀ ਹੈਵੀ ਸੂਟਾਂ ਦਾ ਭਾਈ। ਹੈਂਡ ਵਰਕ ਵਾਲੇ ਸੂਟ ਨੇ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਪਹੁੰਚੇ ਨੇ ਆਪਣੇ ਕੋਲ। ਬਿਲਕੁਲ ਨਿਊ ਚਾਰਟ ਮਿਲੇਗਾ। ਆ ਲਓ, ਚੈੱਕ ਕਰ ਸਕਦੇ ਹੋ, ਪੂਰੇ ਭਾਰੀ ਦੁਪੱਟਿਆਂ ਨਾਲ ਫੁੱਲ ਕੰਮ ਹੈਵੀ। ਲਓ ਜੀ, ਰੈੱਡ ਸਪੈਸ਼ਲ ਦਿਖਾਵਾਂ ਇੱਕ ਤੁਹਾਨੂੰ। ਕਿਆ ਬਾਤ ਹੈ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਆ। ਦੇਖੋ, ਹੈਂਡ ਵਰਕ ਚੈੱਕ ਕਰ ਸਕਦੇ ਹੋ, ਲਿਸ਼ ਲਿਸ਼ ਕਰਦਾ ਵਰਕ। ਲਓ ਜੀ, ਪੂਰੇ ਫੁੱਲ ਭਾਰੀ ਕੰਮ ਹੋਏ ਹੋਏ ਬਹੁਤ ਹੀ ਸੋਹਣੇ ਡਿਜ਼ਾਈਨ ਪਹੁੰਚ ਚੁੱਕੇ ਨੇ। ਦੁਪੱਟਾ ਦਿਖਾਓ ਜੀ ਇਹਦਾ, ਰੈੱਡ ਕਲਰ ਦੇ ਵਿੱਚ ਪਿਓਰ ਚਿਨੌਨ ਦੁਪੱਟਾ, ਚੈੱਕ ਕਰੋ ਜੀ। ਕਿਆ ਬਾਤ ਹੈ ਜੀ, ਡਿਜ਼ਾਈਨ ਆ ਗਏ ਬੜੇ ਸੋਹਣੇ ਸੋਹਣੇ, ਪੂਰੇ ਭਾਰੀ ਭਾਰੀ ਸੂਟ ਬਰੀਆਂ ਵਾਲੇ ਹਾਜ਼ਰ ਹੋ ਗਏ ਨੇ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਰਿਹਾ, ਬਹੁਤ ਹੀ ਪਿਆਰਾ, ਚੈੱਕ ਕਰੋ ਜੀ। ਕਿਆ ਬਾਤ ਹੈ ਜੀ, ਦੇਖੋ। ਲਓ ਜੀ, ਆ ਲਓ, ਆ ਸਾਈਡ ਤੇ ਬਾਜੂ ਵਰਕ ਆਵੇਗਾ, ਸਲਵਾਰ ਵਰਕ, ਬਾਜੂ ਵਰਕ ਲਗਭਗ ਸਾਰਿਆਂ ਦੀ ਆ। ਦੇਖੋ ਜੀ, ਚੈੱਕ ਕਰ ਸਕਦੇ ਹੋ। ਆ ਲਓ, ਆ ਸਲਵਾਰ ਤੇ ਵਰਕ ਆਊਗਾ। ਦੇਖੋ ਜੀ, ਇਹ ਪੂਰੇ ਭਾਰੀ ਭਾਰੀ ਸੂਟ ਤੁਹਾਨੂੰ ਦੇਵਾਂਗੇ ਅਸੀਂ ਸਿਰਫ ਤੇ ਸਿਰਫ 700 ਰੁਪਏ ਦੇ ਵਿੱਚ। ਪੂਰਾ ਤਕੜਾ ਮੇਲਾ ਲੱਗ ਚੁੱਕਿਆ ਭਾਈ, ਬਹੁਤ ਹੀ ਮਿੱਠੇ ਰੇਟ ਦੇ ਵਿੱਚ ਮਾਲ ਦੇਵਾਂਗੇ ਸਿਰਫ 700 ਰੁਪਏ। ਚੱਕ ਲਓ, ਲੱਗੀ ਸੇਲ ਪੂਰੇ ਭਾਰੀ ਭਾਰੀ ਸੂਟਾਂ ਦੀ। ਕਿਆ ਬਾਤ ਹੈ ਜੀ, ਦੇਖੋ ਡਿਜ਼ਾਈਨ ਪਹੁੰਚ ਗਏ ਨੇ ਬੜੇ ਸੋਹਣੇ ਸੋਹਣੇ। ਆ ਲਓ ਜੀ, ਫੋਟੋ ਪੀਸ ਮਾਲ ਪਹੁੰਚਿਆ, ਚੈੱਕ ਕਰ ਸਕਦੇ ਹੋ। ਪੂਰੇ ਫਾਇਦੇ ਨਾਲ, ਪੂਰੇ ਸਿਰਾ ਤੋਂ ਸਿਰਾ। ਆ ਲਓ ਜੀ, ਕਿਆ ਬਾਤ ਹੈ ਜੀ, ਸਾਰੇ ਟੌਪ ਟੌਪ ਦੇ ਰੰਗ ਪਹੁੰਚ ਗਏ ਨੇ, ਪੂਰੇ ਫੈਂਸੀ ਫੈਂਸੀ ਭਾਈ। ਇੱਕ ਔਰੇਂਜ ਕਲਰ ਦੇ ਵਿੱਚ ਡਿਜ਼ਾਈਨ ਦਿਖਾਵਾਂਗੇ ਫਰਕਾਬਾਦੀ, ਚੈੱਕ ਕਰੋ ਜੀ ਕੁਆਲਿਟੀ। ਲਓ ਜੀ, ਇਹ ਵੀ ਸਲਵਾਰ ਵਰਕ ਵੀ ਹੈ, ਬਾਜੂ ਵਰਕ ਵੀ ਹੈ। ਫਰੰਟ ਤੁਸੀਂ ਚੈੱਕ ਕਰ ਸਕਦੇ ਹੋ ਭਾਈ। ਆ ਲਓ, ਦੇਖੋ ਜੀ, ਕਿਆ ਬਾਤ ਹੈ ਜੀ। ਚੈੱਕ ਕਰ ਸਕਦੇ ਹੋ, ਵਰਕ ਕੀਤਾ ਹੋਇਆ ਬਹੁਤ ਸੋਹਣਾ। ਲਓ ਜੀ, ਆ ਲਓ, ਦੇਖੋ, ਡਿਜ਼ਾਈਨ ਪੂਰੇ ਸਿਰਾ ਹੋਣਗੇ। ਦੁਪੱਟਾ ਚੈੱਕ ਕਰਾਓ ਜੀ ਇਹਦਾ, ਕੱਟ ਵਰਕ ਵਾਲਾ ਦੁਪੱਟਾ ਆਵੇਗਾ। ਆ ਲਓ, ਦੇਖੋ ਜੀ, ਕਿਆ ਬਾਤ ਹੈ ਜੀ, ਬਹੁਤ ਹੀ ਸੋਹਣਾ ਡਿਜ਼ਾਈਨ। ਲਓ ਜੀ, ਇਹ ਚੱਕੋ ਸਿਰਫ 700 ਰੁਪਏ ਦੇ ਵਿੱਚ। ਰੰਗ ਦਿਖਾਓ ਜੀ ਇਹਦੇ, ਕਿਆ ਬਾਤ ਹੈ ਜੀ। ਲਓ ਜੀ, ਪਿੰਕ ਕਲਰ ਪਹੁੰਚ ਚੁੱਕਿਆ, ਮਹਿਰੂਨ ਸਪੈਸ਼ਲ, ਫਰੋਜ਼ੀ ਕਲਰ ਆ ਗਿਆ ਭਾਈ। ਆ ਲਓ, ਇਹਦੇ ਵਿੱਚ ਆਵੇਗਾ ਇੱਕ ਗ੍ਰੀਨ ਕਲਰ, ਡਾਰਕ ਗ੍ਰੀਨ। ਉਹ ਡਿਜ਼ਾਈਨ ਹੋਰ ਹੋਊਗਾ, ਤੁਹਾਨੂੰ ਦਿਖਾਉਂਦੇ ਆ। ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ। ਲਓ ਜੀ, ਕਿਆ ਬਾਤ ਹੈ ਜੀ। ਬੀ ਸ਼ੇਪ ਦੇ ਵਿੱਚ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਡਿਜ਼ਾਈਨ। ਗੋਟਾ ਪੱਤੀ ਵਰਕ ਹੋਇਆ ਸਾਈਡ ਤੇ, ਤੇ ਪਲੱਸ ਸਲਵਾਰ ਵਰਕ ਤੇ ਬਾਜੂ ਵਰਕ। ਲਓ ਜੀ, ਕੱਪੜਾ ਤੁਹਾਨੂੰ ਦੱਸ ਹੀ ਚੁੱਕਿਆ, ਪਿਓਰ ਕਰੇਪ ਆਵੇਗੀ ਸਾਰੀ ਤੇ ਚਿਨੌਨ ਦੇ ਦੁਪੱਟੇ ਆਉਣਗੇ 2.5-2.5 ਮੀਟਰ ਦੇ। ਮਾਲ ਪਹੁੰਚ ਗਿਆ ਪੂਰੇ ਮਿੱਠੇ ਰੇਟ ਦੇ ਵਿੱਚ। ਰੇਟ ਤੁਹਾਨੂੰ ਦੱਸ ਹੀ ਚੁੱਕਿਆ ਭਾਈ, ਦੁਬਾਰਾ ਫੇਰ ਸੁਣ ਲਓ। ਇਹ ਸਾਰੇ ਡਿਜ਼ਾਈਨ ਜਿਹੜੇ ਖੁੱਲਣ ਜਾ ਰਹੇ ਆ ਸਿਰਫ ਤੇ ਸਿਰਫ 700 ਰੁਪਏ ਦੇ ਵਿੱਚ। ਲਓ ਜੀ, ਪੀਕੌਕ ਕਲਰ ਆ ਗਿਆ, ਮਹਿਰੂਨ ਆ ਗਿਆ, ਪਿੰਕ ਤੇ ਵਾਈਨ ਕਲਰ ਪਹੁੰਚ ਗਏ ਨੇ। ਪੂਰੇ ਟੌਪ ਟੌਪ ਦੇ ਰੰਗ ਹਾਜ਼ਰ ਹੋ ਗਏ ਭਾਈ। ਲਓ ਜੀ, ਰੈੱਡ ਕਲਰ ਦੇ ਵਿੱਚ ਚੈੱਕ ਕਰੋ ਜੀ। ਇਹਦੇ ਵਿੱਚ ਸਪੈਸ਼ਲ ਕਲਰ ਪਹੁੰਚਿਆ ਰੈੱਡ, ਕੱਲਾ ਰੈੱਡ ਕਲਰ ਹੀ ਹੋਵੇਗਾ। ਪੂਰਾ ਭਾਰੀ ਕੰਮ ਕੀਤਾ ਹੋਇਆ, ਚੈੱਕ ਕਰ ਸਕਦੇ ਹੋ। ਦੇਖੋ ਜੀ, ਕਿਆ ਬਾਤ ਹੈ ਜੀ, ਡਿਜ਼ਾਈਨ ਪੂਰਾ ਸਿਰਾ ਪਹੁੰਚ ਚੁੱਕਿਆ ਹੈ। ਦੁਪੱਟਾ ਦਿਖਾਓ ਕੱਟ ਵਰਕ ਵਾਲਾ। ਲਓ ਜੀ, ਕਿਆ ਬਾਤ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ, ਚੈੱਕ ਕਰ ਸਕਦੇ ਹੋ। ਦੁਪੱਟੇ ਹੋਣਗੇ ਚਿਨੌਨ ਦੇ ਟੌਪ ਟੌਪ ਦੇ। ਲਓ ਜੀ, ਇੱਕ ਹੋਰ ਡਿਜ਼ਾਈਨ ਪਹੁੰਚਿਆ ਅੰਬੀਆਂ ਵਾਲਾ, ਬਹੁਤ ਭਾਰੀ ਡਿਜ਼ਾਈਨ ਹੈ ਵੀ, ਦੇਖੋ, ਚੈੱਕ ਕਰ ਸਕਦੇ ਹੋ ਭਾਈ। ਲਓ ਜੀ, ਪਿੰਕ ਕਲਰ ਦੇ ਵਿੱਚ, ਰਾਣੀ ਕਲਰ ਵੀ ਕਹਿ ਸਕਦੇ ਹਾਂ। ਕਲਰ ਸਾਰੇ ਟ੍ਰੈਂਡਿੰਗ ਵਾਲੇ ਹਾਜ਼ਰ ਹੋ ਚੁੱਕੇ ਨੇ। ਦੁਪੱਟਾ ਚੈੱਕ ਕਰੋ ਇਹਦਾ, ਦੇਖੋ ਕੰਮ ਦੇਖੋ, ਫਿਨਿਸ਼ਿੰਗ ਚੈੱਕ ਕਰੋ ਦੁਪੱਟਾ ਇਹਦੀ ਕੰਮ ਦੀ। ਦੇਖੋ ਜੀ, ਥ੍ਰੈਡ ਪਲੱਸ ਹੈਂਡ ਵਰਕ, ਦੋਨੋਂ ਸਾਈਡਾਂ ਪੂਰੇ ਫੁੱਲ ਹੈਵੀ ਕੰਮ ਹੋਇਆ ਹੋਇਆ। ਦੇਖੋ ਜੀ, ਕਿਆ ਬਾਤ ਹੈ ਜੀ। ਡਿਜ਼ਾਈਨ ਸਿਰਾ ਤੋਂ ਸਿਰਾ ਹਾਜ਼ਰ ਹੋ ਰਹੇ ਨੇ। ਲਓ ਜੀ, ਇਹਦੇ ਵਿੱਚ ਕਲਰ ਪਹੁੰਚ ਗਏ ਨੇ। ਦੇਖੋ, ਕਲਰ ਸਾਰੇ ਟ੍ਰੈਂਡਿੰਗ ਵਾਲੇ ਹਾਜ਼ਰ ਹੋ ਰਹੇ ਨੇ ਟੌਪ ਟੌਪ ਦੇ। ਲਓ ਜੀ, ਇੱਕ ਡਿਜ਼ਾਈਨ ਹੋਰ ਦਿਖਾਓ ਜੀ ਅਗਲਾ।
Super duper hit ਆ। ਲਓ ਜੀ, ਡਿਜ਼ਾਈਨ ਚੈੱਕ ਕਰੋ ਭਾਈ, ਦੇਖੋ ਵਰਕ ਦੇਖੋ ਤੁਸੀਂ, ਚੈੱਕ ਕਰ ਸਕਦੇ ਹੋ, ਪੂਰਾ ਫੁੱਲ ਕੰਮ ਹੋਇਆ ਹੋਇਆ, ਹੈਂਡ ਵਰਕ ਦੇ ਵਿੱਚ ਹੈ ਡਿਜ਼ਾਈਨ। ਦੇਖੋ ਜੀ, ਕੀ ਬਾਤ ਹੈ ਜੀ। ਸਾਈਡ ਤੇ ਬਾਜੂ ਵਰਕ ਆਵੇਗਾ। ਲਓ ਜੀ, ਪੂਰੇ ਭਾਰੀ ਭਾਰੀ ਸੂਟ ਹਾਜ਼ਰ ਹੋ ਚੁੱਕੇ ਨੇ ਤੁਹਾਡੀ ਸੇਵਾ ਦੇ ਵਿੱਚ। ਲਓ ਜੀ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਦੇਵਾਂਗੇ ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨ। ਚੈੱਕ ਕਰੋ ਭਾਈ, ਕੀ ਬਾਤ ਹੈ ਜੀ। ਕੰਮ ਦੇਖੋ ਜੀ, ਚੈੱਕ ਕਰ ਸਕਦੇ ਹੋ, ਕੁਆਲਿਟੀ ਪੂਰੀ ਸਿਰਾ ਆਵੇਗੀ। ਕੱਪੜਾ ਵੀ ਆਲ ਓਵਰ 5 ਮੀਟਰ ਦੀ ਕੱਟ ਵਾਲਾ। ਦੇਖੋ ਜੀ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਸਾਈਡ ਬਾਜੂ। ਲਓ, ਫਰੰਟ ਦੇਖੋ, ਪੂਰਾ ਫੁੱਲ ਹੈਵੀ। ਦੁਪੱਟਾ ਦਿਖਾਓ ਜੀ ਇਹਦਾ। ਚਿਨੌਨ ਦਾ ਦੁਪੱਟਾ ਆ ਗਿਆ, ਗੋਟਾਪੱਤੀ ਲੱਗੀ ਤੇ ਵਰਕ ਕੀਤਾ ਹੋਇਆ ਬਹੁਤ ਹੀ ਪਿਆਰਾ। ਦੇਖੋ ਜੀ, ਚੈੱਕ ਕਰੋ, ਕੁਆਲਿਟੀ ਪਹੁੰਚੀ ਹੈ ਸਿਰਾ, ਪਿਓਰ ਕਰੇਪ ਦੇ ਵਿੱਚ ਚਿਨੌਨ ਵਾਲਾ ਦੁਪੱਟਾ ਆ ਗਿਆ। ਕਲਰ ਦਿਖਾਓ ਭਾਈ ਇਹਦੇ। ਆ ਲਓ ਜੀ, ਰੰਗ ਬੜੇ ਸ਼ਾਨਦਾਰ ਪਹੁੰਚ ਚੁੱਕੇ ਨੇ, ਸ਼ਾਨਦਾਰ ਸ਼ਾਨਦਾਰ ਮਾਲ ਹਾਜ਼ਰ ਹੋ ਚੁੱਕਿਆ ਹੈ। ਬਹੁਤ ਹੀ ਪਿਆਰੇ ਪਿਆਰੇ ਰੰਗ ਖੁੱਲ੍ਹ ਰਹੇ ਨੇ ਭਾਈ ਪੂਰੇ ਫਾਇਦੇ ਨਾਲ। ਲਓ ਜੀ, ਕੀ ਬਾਤ ਹੈ ਜੀ। ਬਲੂ ਕਲਰ ਦੇ ਵਿੱਚ ਚੈੱਕ ਕਰ ਸਕਦੇ ਹੋ, ਹੈਂਡ ਵਰਕ ਦੇ ਵਿੱਚ ਮਾਲ ਖੁੱਲ੍ਹਿਆ, ਡਿਜ਼ਾਈਨ ਖੁੱਲ੍ਹਿਆ ਬਹੁਤ ਹੀ ਸੋਹਣਾ। ਦੇਖੋ ਜੀ, ਇਹ ਬਾਜੂ ਵਰਕ ਵੀ ਹੈ ਤੇ ਸਲਵਾਰ ਵਰਕ ਵੀ ਹੈ। ਇਹ ਸਾਰਿਆਂ ਦੇ ਉੱਪਰ ਬਾਜੂ ਤੇ ਸਲਵਾਰ ਦਾ ਕੰਮ ਹਰੇਕ ਸੂਟ ਤੇ ਹੋਵੇਗਾ। ਜਿੰਨੇ ਵੀ ਸੂਟ ਤੁਹਾਨੂੰ ਦਿਖਾਇਆ, ਤੁਹਾਨੂੰ ਦੱਸਿਆ, ਸਲਵਾਰ ਤੇ ਬਾਜੂ ਵਰਕ ਹਰੇਕ ਸੂਟ ਤੇ ਆਵੇਗਾ। ਲਓ ਜੀ, ਦੁਪੱਟਾ ਦੇਖ ਸਕਦੇ ਹੋ ਇਹਦਾ, ਪਿਓਰ ਚਿਨੌਨ ਦਾ ਦੁਪੱਟਾ, ਗੋਟਾਪੱਤੀ ਲੱਗਿਆ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ। ਦੇਖੋ ਜੀ, ਫੈਂਸੀ ਫੈਂਸੀ ਡਿਜ਼ਾਈਨ ਹਾਜ਼ਰ ਹੋ ਰਹੇ ਨੇ ਭਾਈ। ਚੱਕ ਲਓ, ਪੂਰੇ ਮਿੱਠੇ ਰੇਟਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਆਪਣੇ ਕੋਲ, ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ। ਦੇਖੋ ਜੀ, ਕੀ ਬਾਤ ਹੈ ਜੀ। ਇੱਕ ਹੋਰ ਦਿਖਾਵਾਂਗੇ, ਵਾਈਨ ਕਲਰ ਦੇ ਵਿੱਚ ਡਿਜ਼ਾਈਨ ਖੁੱਲ੍ਹਿਆ, ਬਹੁਤ ਹੀ ਪਿਆਰਾ ਡਿਜ਼ਾਈਨ ਦਿਖਾਵਾਂਗੇ। ਦੇਖੋ ਜੀ, ਕੀ ਬਾਤ ਹੈ ਜੀ। ਦੇਖੋ, ਚੈੱਕ ਕਰ ਸਕਦੇ ਹੋ, ਹੈਂਡ ਵਰਕ ਤੇ ਥ੍ਰੈਡ ਵਰਕ ਦੇ ਵਿੱਚ ਡਿਜ਼ਾਈਨ, ਕੀ ਬਾਤ ਹੈ। ਦੇਖੋ ਜੀ, ਆ ਲਓ ਜੀ, ਸਾਈਡ ਤੇ ਬਾਜੂ ਆ ਗਏ ਨੇ। ਲਓ ਜੀ, ਦੁਪੱਟਾ ਦਿਖਾਓ ਜੀ ਇਹਦਾ। ਲਓ ਜੀ, ਫੈਂਸੀ ਦੁਪੱਟਾ ਆਵੇਗਾ ਚਿਨੌਨ ਦਾ, 2.5 ਮੀਟਰ ਦੀ ਕੱਟ ਵਾਲਾ। ਕੱਟ ਦੇ ਵਿੱਚ ਕੋਈ ਕੰਜੂਸੀ ਨਹੀਂ, ਖੁੱਲ੍ਹੇ ਡੁੱਲ੍ਹੇ ਦੁਪੱਟੇ, ਫੈਂਸੀ ਫੈਂਸੀ ਨਿਊ ਆਰਟੀਕਲ ਖੁੱਲ੍ਹ ਰਹੇ ਨੇ, ਚੈੱਕ ਕਰੋ ਜੀ। ਦੇਖੋ, ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਣ ਜਾ ਰਿਹਾ, ਚੈੱਕ ਕਰੋ ਜੀ। ਕਿਆ ਬਾਤ ਹੈ ਜੀ, ਹੈਂਡ ਵਰਕ ਤੇ ਥ੍ਰੈਡ ਵਰਕ ਦੇ ਵਿੱਚ ਡਿਜ਼ਾਈਨ, ਕਿਆ ਬਾਤ ਹੈ ਜੀ। ਗਲਾ ਚੈੱਕ ਕਰੋ ਤੇ ਸਾਈਡ ਤੇ ਆ ਗਏ ਬਾਜੂ। ਲਓ ਜੀ, ਕਿਆ ਬਾਤ ਹੈ ਜੀ। ਦੁਪੱਟਾ ਪਹੁੰਚ ਗਿਆ ਕਿਸ਼ਮਿਸ਼ ਵਰਕ ਦੇ ਵਿੱਚ, ਚੈੱਕ ਕਰੋ। ਬਹੁਤ ਹੀ ਟੌਪ ਦਾ ਡਿਜ਼ਾਈਨ ਖੁੱਲਿਆ ਭਾਈ। ਆ ਲਓ, ਕਿਆ ਬਾਤ ਹੈ ਜੀ। ਇੱਕ ਹੋਰ ਕਲਰ ਖੁੱਲ ਗਿਆ ਡਿਜ਼ਾਈਨ ਨਵਾਂ। ਆ ਲਓ, ਦੇਖੋ, ਫੁੱਲ ਕੰਮ ਹੈਵੀ। ਲਓ ਜੀ, ਦੇਖੋ, ਇਹ ਦੁਪੱਟਾ ਆ ਗਿਆ ਪਿਓਰ ਚਿਨੌਨ ਦਾ।
ਹਾਂ।
ਪੂਰਾ ਟੌਪ ਦਾ ਕੰਮ ਹੋਇਆ ਆ। 2.5 ਮੀਟਰ ਦੀ ਕੱਟ ਵਾਲਾ ਦੁਪੱਟਾ ਆਵੇਗਾ। ਸਿਰਫ ਤੇ ਸਿਰਫ 700 ਰੁਪਏ ਦੇ ਵਿੱਚ ਮੇਲਾ ਲੱਗ ਚੁੱਕਿਆ ਭਾਈ। ਆ ਲਓ, ਦੇਖੋ, ਲਾਈਟ ਡਾਰਕ ਚਾਰਟ ਦੋਨੇ ਅਵੇਲੇਬਲ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਣ ਜਾ ਰਿਹਾ, ਫਰਕਾਬਾਦੀ, ਚੈੱਕ ਕਰੋ, ਚਿੜੀਆਂ ਵਾਲਾ ਡਿਜ਼ਾਈਨ ਆ। ਲਓ, ਦੇਖੋ।
ਮੋਰ ਹੈ।
ਮੋਰ ਹੈ, ਤੋਤੇ, ਚਿੜੀਆਂ, ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ ਮਾਲ ਹਾਜ਼ਰ ਹੋ ਗਿਆ ਭਾਈ। ਲਓ ਜੀ, ਕਿਆ ਬਾਤ ਹੈ ਜੀ।
ਡਿਜ਼ਾਈਨ ਬਹੁਤ ਸ਼ਾਨਦਾਰ ਹੈ।
ਸ਼ਾਨਦਾਰ ਤੇ ਜਾਨਦਾਰ ਮਾਲ ਹਾਜ਼ਰ ਹੋ ਚੁੱਕਿਆ ਹੈ। ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਡਿਜ਼ਾਈਨ ਖੁੱਲ ਰਹੇ ਨੇ ਸਿਰਾ ਤੋਂ ਸਿਰਾ। ਕਿਆ ਬਾਤ ਹੈ ਜੀ। ਦੇਖੋ ਜੀ, ਟੌਪ ਦਾ ਕੰਮ। ਲਓ ਜੀ, ਆ ਸਲਵਾਰ ਵਰਕ ਦੇਖੋ, ਦੁਪੱਟਾ ਆ ਗਿਆ ਪੂਰਾ ਟੌਪ ਦਾ ਕਿਸ਼ਮਿਸ਼ ਵਰਕ ਵਾਲਾ। ਦੇਖੋ ਜੀ, ਇਹ ਮੋਰਨੀਆਂ ਵਾਲਾ ਡਿਜ਼ਾਈਨ ਖੁੱਲ ਰਿਹਾ ਮਸਟਰਡ ਕਲਰ ਦੇ ਵਿੱਚ। ਦੇਖੋ, ਟੌਪ ਟੌਪ ਦੇ ਡਿਜ਼ਾਈਨ ਹਾਜ਼ਰ ਹੋ ਗਏ ਨੇ ਭਾਈ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਡਿਜ਼ਾਈਨ ਖੁੱਲ ਰਹੇ ਨੇ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਿਆ ਫਰੋਜੀ ਕਲਰ ਦੇ ਵਿੱਚ, hand work design, hand work ਤੇ ਥ੍ਰੈਡ ਵਰਕ, ਸਾਈਡ ਤੇ ਬਾਜੂ ਵਰਕ ਚੈੱਕ ਕਰ ਸਕਦੇ ਹੋ। ਲਓ ਜੀ, ਪੂਰਾ ਫੁੱਲ ਕੰਮ ਹੋਇਆ ਹੋਇਆ ਹੈਵੀ, ਪੂਰੇ ਮਿੱਠੇ ਰੇਟ ਦੇ ਵਿੱਚ ਡਿਜ਼ਾਈਨ। ਰੇਟ ਤੁਹਾਨੂੰ ਦੱਸ ਹੀ ਚੁੱਕਿਆ ਪਹਿਲਾਂ। ਇਹ ਸਾਰੇ ਡਿਜ਼ਾਈਨ, ਹੋਰ ਵੀ ਬਹੁਤ ਤਰ੍ਹਾਂ ਦੇ ਡਿਜ਼ਾਈਨ ਨੇ ਇਹਦੇ ਵਿੱਚ। ਸਾਰੇ ਤੁਹਾਨੂੰ ਸ਼ਾਪ ਤੇ ਪਹੁੰਚ ਕੇ ਵਿਜ਼ਿਟ ਕਰ ਸਕਦੇ ਹੋ ਭਾਈ। ਮਾਲ ਸਾਰਾ ਹਾਜ਼ਰ ਹੋ ਚੁੱਕਿਆ ਹੈ। ਨਵੇਂ ਨਵੇਂ ਡਿਜ਼ਾਈਨਾਂ 'ਚ ਪੂਰੇ ਭਾਰੀ ਭਾਰੀ ਸੂਟ ਪਹੁੰਚ ਚੁੱਕੇ ਨੇ। ਦੇਖੋ, ਆਹ ਡਿਜ਼ਾਈਨ ਬਹੁਤ ਸੋਹਣਾ, ਮਹਿੰਦੀ ਕਲਰ ਦੇ ਫੋਟੋ ਪੀਸ ਮਾਲ ਆ। ਗੋਟਾ ਪੱਤੀ ਵਰਕ ਵਾਲੇ ਵੀ ਆਏ ਨੇ ਇਹਦੇ ਵਿੱਚ। ਆ ਲਓ, ਦਿਖਾਉਣਾ ਭੁੱਲ ਗਏ ਤੁਹਾਨੂੰ। ਦੇਖੋ, ਗੋਟਾ ਪੱਤੀ ਵਰਕ ਚੈੱਕ ਕਰ ਸਕਦੇ ਹੋ। ਫੋਟੋ ਪੀਸ ਡਿਜ਼ਾਈਨ ਪਹੁੰਚੇ ਨੇ ਪੂਰੇ ਟੌਪ ਟੌਪ ਦੇ। ਰੰਗ ਸਾਰੇ ਪਹੁੰਚ ਗਏ ਟ੍ਰੈਂਡਿੰਗ ਵਾਲੇ। ਲਓ ਜੀ, ਆ ਸਾਰੇ ਡਿਜ਼ਾਈਨ ਨੇ, ਦੇਖੋ, ਚੈੱਕ ਕਰ ਸਕਦੇ ਹੋ। ਵਾਧੂ ਕੁਆਂਟੀਟੀ 'ਚ ਮਾਲ ਪਹੁੰਚਿਆ ਆਪਣੇ ਕੋਲੇ। ਦੇਖੋ, ਡਿਜ਼ਾਈਨ ਬਹੁਤ ਜ਼ਿਆਦਾ ਨੇ। ਲਓ ਜੀ, ਇਹ ਸਾਰਾ ਮਾਲ ਹਾਜ਼ਰ ਹੋ ਚੁੱਕਿਆ, ਪੂਰੇ ਹੈਵੀ ਹੈਵੀ ਸੂਟ। ਦੇਖੋ ਜੀ, ਵਾਧੂ ਮਾਲ ਪਹੁੰਚ ਗਿਆ, ਭਾਰੀ ਭਾਰੀ ਸੂਟਾਂ ਦਾ ਮੇਲਾ ਲੱਗ ਚੁੱਕਿਆ ਭਾਈ। ਦੇਖੋ, ਇਹ ਸਾਰੇ ਡਿਜ਼ਾਈਨ ਹਾਜ਼ਰ। ਲਓ ਜੀ, ਆ ਦੇਖੋ, ਆ ਵਿਚਿੱਤਰਾ ਦੇ ਵਿੱਚ ਵੀ ਪਹੁੰਚੇ ਨੇ ਨਵੇਂ ਡਿਜ਼ਾਈਨ। ਲਓ ਜੀ, ਇਹ ਸਾਰਾ ਮਾਲ ਕਢਾਈ ਵਾਲਾ ਫੈਂਸੀ ਫੈਂਸੀ ਸੂਟ ਆਪਣੇ ਕੋਲੇ ਪਹੁੰਚ ਚੁੱਕੇ ਨੇ ਪੂਰੇ ਮਿੱਠੇ ਰੇਟ ਦੇ ਵਿੱਚ। ਰੇਟ ਤੁਹਾਨੂੰ ਦੱਸ ਹੀ ਚੁੱਕੇ ਹਾਂ। ਸੋ ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ, ਸ਼ੁਕਰੀਆ ਜੀ। ਨਵੀਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਿਹਾ ਕਰੋ। ਦੇਖੋ, ਸੋ ਪਹੁੰਚੋ ਜੀ ਛੇਤੀ ਛੇਤੀ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ। ਸ਼ੁਕਰੀਆ, ਧੰਨਵਾਦ।